ਆ ਪਿੰਡਾਂ ਦੇ ਲੋਕ ਰਾਤ ਇਕੱਠੇ ਹੋ ਗਏ ਆ। ਤਸਵੀਰਾਂ ਤੁਸੀਂ ਵੇਖੋ ਕਿ ਕਿੰਨੇ ਪਿੰਡਾਂ ਦੇ ਲੋਕ ਆ ਔਰ ਚਾਰ ਪੰਜ ਪਿੰਡਾਂ ਦੇ ਲੋਕ ਦੱਸ ਰਹੇ ਆ ਕਿ ਇੱਥੇ ਇਕੱਠੇ ਹੋਏ ਨੇ ਔਰ ਰਾਤ ਦਾ ਸਮਾਂ, ਔਰ ਵੇਖ ਸਕਦੇ ਹੋ ਤੁਸੀਂ ਕਿ ਜਦੋਂ ਪਿੰਡਾਂ ਦੇ ਲੋਕਾਂ ਨੇ ਆ ਕੇ ਧਾਹਾ ਬੋਲਿਆ ਤਾਂ ਅਗਲਿਆਂ ਨੇ ਗੇਟ ਬੰਦ ਕਰ ਲਿਆ। ਆ ਗੇਟ ਤੁਸੀਂ ਬੰਦ ਹੋਇਆ ਵੇਖ ਸਕਦੇ ਹੋ ਔਰ ਬਾਹਰ ਖੜੀ ਪੁਲਿਸ ਵੀ ਵੇਖ ਸਕਦੇ ਹੋ। ਪੁਲਿਸ ਪਾਰਟੀ ਨੇ ਆ ਕੇ ਮਾਮਲਾ ਸੁਲਝਾਇਆ ਔਰ ਬਹੁਤ ਸਾਰੇ ਪਿੰਡਾਂ ਵਿੱਚੋਂ ਜੱਟ ਡਾਂਗਾ ਫੜੀ ਵੀ ਆਏ ਹੋਏ ਨੇ। ਆ ਜੱਟ ਵੇਖ ਸਕਦੇ ਹੋ ਭਾਗੋ ਕਾਵੇਂ ਤੋਂ। ਔਰ ਇਹ ਤਸਵੀਰਾਂ ਜਿਹੜੀਆਂ ਇਹ ਬਿਜਲੀ ਘਰ ਟੋਟੇ ਦੀਆਂ, ਪਾਵਰ ਹਾਊਸ ਦੀਆਂ ਤਸਵੀਰਾਂ ਨੇ ਔਰ ਹਲਕੇ ਦੇ ਲੋਕਾਂ ਨੂੰ ਬੱਤੀ ਦੇਣ ਤੋਂ ਤੰਗ ਕੀਤਾ ਜਾ ਰਿਹਾ ਬਿਜਲੀ ਸਟੇਸ਼ਨ ਵੱਲੋਂ। ਔਰ ਦਰਾਂਗਲੇ 'ਚ ਪੈਣ ਵਾਲਾ ਫੀਡਰ ਮੁਕੰਦਪੁਰ ਦੀਆਂ ਤਸਵੀਰਾਂ ਨੇ ਔਰ ਪੰਜ ਚਾਰ ਦਿਨਾਂ ਤੋਂ ਲਗਾਤਾਰ ਮਹਿਕਮੇ ਵੱਲੋਂ ਖਰਾਬ ਕੀਤਾ ਜਾ ਰਿਹਾ ਕਿਸਾਨਾਂ ਨੂੰ ਔਰ ਆਮ ਜਨਤਾ ਨੂੰ। ਆਹ ਤਸਵੀਰਾਂ ਤੁਸੀਂ ਵੇਖੋ। ਫਿਰ ਇੱਥੇ ਮੌਕੇ ਤੇ ਮੌਜੂਦ ਐਸਐਚਓ ਔਰ ਸਾਰੀ ਪੁਲਿਸ ਪਾਰਟੀ ਪਹੁੰਚੀ ਆ, ਜਿਨ੍ਹਾਂ ਨੇ ਆ ਕੇ ਮਾਮਲਾ ਸੁਲਝਾਇਆ। ਔਰ ਕਿਹੜੇ-ਕਿਹੜੇ ਬਿਜਲੀ ਮੁਲਾਜ਼ਮ ਜਿਹੜੇ ਆ ਇਹਨਾਂ ਨੂੰ ਹਰਾਸ ਕਰ ਰਹੇ ਆ, ਕਿਉਂ ਗਲਤ ਇਨਫੋਰਮੇਸ਼ਨਾਂ ਦੇ ਕੇ ਬੱਤੀ ਜਿਹੜੀ ਆ ਬੰਦ ਕੀਤੀ ਜਾ ਰਹੀ ਆ ਕਿ ਕਦੀ ਉਸ ਏਰੀਆ ਦਾ ਫੀਡਰ ਖਰਾਬ ਹੈ, ਕਦੀ ਇਸ ਏਰੀਆ ਦਾ ਖਰਾਬ ਹੈ। ਆ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਲੋਕਾਂ ਦੀ ਪਰੇਸ਼ਾਨੀ। ਰਾਤ ਦਿਨ ਲੋਕ ਮਿਹਨਤ ਕਰਦੇ ਆ, ਕੰਮ ਕਰਦੇ ਆ ਔਰ ਫਿਰ ਲੋਕਾਂ ਨੂੰ ਰਾਤ ਆ ਕੇ ਘਰਾਂ ਵਿੱਚ ਪਰੇਸ਼ਾਨੀ ਆ। ਭਾਗੋ ਕਾਵੇਂ ਦੇ ਵੇਖ ਸਕਦੇ ਹੋ, ਸੱਦਾ ਸਿੱਖਾ, ਮਗਰ ਮੁੱਦੀਆਂ, ਬਹੁਤ ਸਾਰੇ ਪਿੰਡਾਂ ਦੇ ਲੋਕ ਇੱਥੇ ਪਹੁੰਚੇ ਨੇ। ਆ ਤਸਵੀਰਾਂ ਦੇਖੋ ਤੁਸੀਂ। ਔਰ ਫਿਰ ਪੁਲਿਸ ਪਾਰਟੀ ਆ, ਪੁਲਿਸ ਦੀਆਂ ਗੱਡੀ ਤੁਸੀਂ ਲ- ਹੂਟਰ ਵੇਖ ਸਕਦੇ ਹੋ, ਉੱਤੇ ਲਾਈਟਾਂ ਜਗਦੀਆਂ ਔਰ ਪੁਲਿਸ ਦੀਆਂ ਟੀਮਾਂ ਜਿਹੜੀਆਂ ਇੱਥੇ ਪਹੁੰਚੀਆਂ ਦਾ ਮਾਮਲਾ ਸੁਲਝਾਇਆ। ਔਰ ਜਦੋਂ ਬਿਜਲੀ ਮਹਿਕਮੇ ਉੱਤੇ ਧਾਵਾ ਬੋਲਿਆ ਗਿਆ ਜਾਂ ਪੁਲਿਸ ਪ੍ਰਸ਼ਾਸਨ ਨੇ ਆ ਕੇ ਆਵਾਜ਼ਾਂ ਦਿੱਤੀਆਂ ਤਾਂ ਫਿਰ ਉਹਨਾਂ ਨੇ ਕਿਹਾ ਜੀ ਹੁਣ ਬਿਜਲੀ ਜਿਹੜੀ ਆ ਆ ਗਈ ਆ, ਸਾਡਾ ਜਿਹੜਾ ਕੋਈ ਪੁਆਇੰਟ ਲੂਜ਼ ਸੀਗਾ ਉਹ ਠੀਕ ਹੋ ਗਿਆ ਜੀ, ਹੁਣ ਬੱਤੀ ਤੁਹਾਡੇ ਆ ਗਈ ਆ। ਇਸ ਤਰ੍ਹਾਂ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਜ਼ਿਆਦਾਤਰ ਬਿਜਲੀ ਮੁਲਾਜ਼ਮਾਂ ਵੱਲੋਂ। ਔਰ ਲੋਕਾਂ ਦੇ ਦੱਸਣ ਮੁਤਾਬਕ ਅਕਸਰ ਹੀ ਚਾਰ ਪੰਜ ਦਿਨਾਂ ਤੋਂ ਲਗਾਤਾਰ ਜਿਵੇਂ ਜਿਵੇਂ ਗਰਮੀ ਜ਼ਿਆਦਾ ਪੈ ਰਹੀ ਆ ਔਰ ਮਹਿਕਮੇ ਵੱਲੋਂ ਆਮ ਲੋਕਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਔਰ ਪਿੰਡਾਂ ਦੇ ਲੋਕਾਂ ਦੀ ਨੀਂਦ ਹਰਾਮ ਹੋਈ ਪਈ ਆ। ਮਿਹਨਤਕਸ਼ ਲੋਕ ਅੱਜ ਸੜਕਾਂ ਦੇ ਉੱਤੇ ਬੈਠੇ ਨੇ ਔਰ ਬਿਜਲੀ ਘਰ ਦਾ ਘਿਰਾਵ ਕਰਕੇ ਬੈਠੇ ਨੇ ਔਰ ਜੱਟ ਵੇਖ ਸਕਦੇ ਹੋ।